ਹਾਂ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਗੇ Swaraj 855 FE 2022 model. ਇਹ ਟਰੈਕਟਰ ਦੀ ਡਿਮਾਂਡ ਹੈਗੀ ਆ 7,65,000 ਰੁਪਿਆ। ਕੰਡੀਸ਼ਨ ਆਪਾਂ ਤੁਹਾਨੂੰ ਟਰੈਕਟਰ ਦੀ ਚਾਰੇ ਪਾਸੋਂ ਦਿਖਾ ਦਿੰਨੇ ਆ। ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ, ਜਮਾ ਨਵਾਂ ਟਰੈਕਟਰ ਪਿਆ। ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਟਾਇਰਾਂ ਦੀ, ਟਾਇਰ ਬਿਲਕੁਲ ਸਾਫ ਸੁਥਰੇ ਪਏ ਨੇ। ਬਾਕੀ ਰਿੰਬ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਇੰਜਨ ਤੋਂ ਟਰੈਕਟਰ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ। ਸੈਂਟਰ ਗੇਅਰ। ਬਾਕੀ ਪਿਛਲੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ। ਬਾਕੀ ਪਿਛਲੇ ਟਾਇਰਾਂ ਦੇ ਰਿੰਬ ਵੀ ਚੈੱਕ ਕਰ ਸਕਦੇ ਹੋ ਤੁਸੀਂ। ਰਿੰਬਾਂ ਤੋਂ ਟਰੈਕਟਰ ਬਿਲਕੁਲ ਸਾਫ ਸੁਥਰਾ ਪਿਆ, ਕਿਸੇ ਪਾਸਿਓਂ ਟੱਚ ਨਹੀਂ ਲੱਗੀ ਹੋਈ ਟਰੈਕਟਰ ਨੂੰ। ਬਾਕੀ ਤੁਹਾਨੂੰ ਆਪਾਂ ਪਿਛਲੇ ਪਾਸਿਓਂ ਕੰਡੀਸ਼ਨ ਚੈੱਕ ਕਰਾ ਦਿੰਦੇ ਆ 2022 ਮਾਡਲ Swaraj 855 ਦੀ। ਪਿਛਲੇ ਪਾਸਿਓਂ ਵੀ ਟਰੈਕਟਰ ਬਿਲਕੁਲ ਸਾਫ ਸੁਥਰਾ ਪਿਆ। ਬਾਕੀ ਮਗਰਾਟ ਵਗੈਰਾ ਤੁਸੀਂ ਦੇਖ ਸਕਦੇ ਹੋ, ਜੜ੍ਹਾਂ ਚੋਂ ਬਿਲਕੁਲ ਸਾਫ ਸੁਥਰੇ ਪਏ ਨੇਗੇ। ਜਿਸ ਕਿਸੇ ਬਾਈ ਨੇ ਟਰੈਕਟਰ ਲੈਣਾ, ਸਕਰੀਨ ਤੇ ਨੰਬਰ ਚਲਾ ਦਾਂਗੇ ਆਪਾਂ, ਬਾਈ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਬਾਕੀ ਦੂਜੇ ਪਾਸੋਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਜਿਸ ਕਿਸੇ ਬਾਈ ਨੇ 2022 ਮਾਡਲ Swaraj 855 ਇਹ ਟਰੈਕਟਰ ਖਰੀਦਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਡਿਮਾਂਡ ਹੈਗੀ ਟਰੈਕਟਰ ਦੀ 7,65,000 ਰੁਪਈਆ। ਕਰੋ ਸੰਪਰਕ।